ਮੰਜੀ ਲਾਤੀ ਥੱਲੇ। ਹਾਏ ਨੇ ਮਾਰਾ ਤੋਰਾ ਯਾਰਾ ਸਾਂਭ ਨਹੀਂ ਹੋਣਾ। ਹੋ ਹੋ ਜੱਗੇ ਰੁਕਦਾ ਸੀ। ਓ ਗੱਲ ਸੁਣ, ਉਹ ਟੀਕਾ ਲੱਗੂਗਾ ਟੀਕਾ
ਇਹ ਟੀਕਾ ਲੱਗਣ ਵਾਲਿਆਂ ਦਾ ਡਾਊਨ ਆ ਵਿਚਾਰਾ, ਡਾਊਨ ਇਹ ਬਹੁਤ ਆ।
ਜੱਗੇ ਵਾਸਤੇ। ਇਹ ਜੌਂਡੇ ਜਿੰਨੀ ਜਾਨ ਹੈਗੀ ਆ।
ਨਹੀਂ, ਜੌਂਡੀਅਰ ਸਲਿੱਪ ਕੱਢਦਾ ਖੜ ਕੇ,
ਹਾਂ ਹਾਂ ਅਰਜਨ ਜੀ ਨਹੀਂ।
ਅਰਜਨ ਨਾਲ ਵੀ ਘੱਟੇ ਆ।
ਹਾਂ ਦੇਖ ਲੈ।
ਪਹਿਲਾ ਮੀਡੀਅਮ, ਦੂਆ ਮੀਡੀਅਮ, ਸਲਿੱਪ ਤਾਂ ਕੱਢਦਾ ਹੀ ਨਹੀਂ।
ਹਾਂ ਅੰਕਲ ਜੌਂਡੀਅਰ ਨਹੀਂ ਦੱਬਦਾ ਹੈਗਾ, ਆਪਾਂ ਕਹਿ ਦਿੰਦੇ ਆ ਚਾਰ ਸਿਲੰਡਰ ਹੈ ਇਹ।
ਉਹ ਕੋਤੇ ਉਹ ਟਾਇਰ ਤਾਂ ਦੇਖ ਸਾਲੇ ਕਿਹੜੇ ਲਾਂਦਾ।
ਤੇਰਾ ਦਾ ਕੋਈ ਕਸੂਰ ਨਹੀਂ ਹੈਗਾ। ਲਓ ਜੀ ਬਾਈ ਛਪੰਜਾ ਤੀਹ Demo ਕਰਨ ਆਏ ਐ। ਬੰਦੇ ਕਹਿੰਦੇ ਨੇ ਵੀ ਇਹਨੂੰ ਵਾਹ ਕੇ ਦੇਖੋ ਕਿਹੜੇ ਕਿਹੜੇ ਗੇਅਰ ਚੱਲਦਾ ਏ। ਤੇ ਜੱਗੇ ਬੌਸ ਕੋ ਛੱਡ ਕੇ ਆਉਣਾ ਇਹ ਝੋਟਾ। ਮੰਜੀ ਲਾਤੀ ਥੱਲੇ। ਹਾਂ ਬੂਟੇ ਵਾਲੀ ਲਾਈਨ ਐ, ਪਪੂਲਰ ਵਾਲੇ।
ਸੋਲਰ ਵਾਲੀ ਲੈਣਾ, ਉਹਦੇ ਕਿੱਦਾਂ ਲੱਗੂ ਟਰੈਕਟਰ।
ਉਹ ਅੰਕਲ ਆ ਜਾ ਯਾਰ, ਆ ਜਾ। ਜੱਗੇ ਨੂੰ ਗੇਅਰ ਪੁੱਛੀਦਾ ਕਿਹੜਾ ਏ। ਉਹ ਜੱਗੇ ਰੁਕ ਰੁਕ ਜਾ, ਉਹ ਰੁਕ ਜਾ, ਪਹਿਲਾਂ ਫਾਲੇ ਪੂਰੇ ਖੋਲ।
ਗਿਆਰਾਂ ਦਾ ਫੜਦੇ ਆ ਇਹਨੂੰ।
ਨਹੀਂ ਨਹੀਂ ਫੜਦੇ ਤਾਂ ਨਹੀਂ ਹੈਗੇ, ਗੋਲੇ ਲਾ ਦੇ ਬੂਟੇ ਵਾਲਾ ਖੇਤ ਹੈ।
ਗਿਆਰਾਂ ਨਹੀਂ
ਅੰਕਲ ਜੱਗੇ ਬੌਸ ਕੋ ਜਾਣਾ ਏ, ਟੀਕਾ ਲਵਾਉਣਾ।
ਬਹੁਤ ਜਾਨ ਆ, ਦੇਖ ਤਾਂ ਸਹੀ ਤੂੰ।
ਪਹਿਲੇ ਆਈ ਮੈਂ ਬੰਦ।
ਅੰਕਲ ਤੇਰੀ ਗੱਲ ਸੱਚੀ ਹੋ ਗਈ ਯਾਰ। ਕਿਹੜੀ ਬੰਦੇ ਦਾ ਵੀਡੀਓ ਦੇਖੀ ਦੀ ਕਿਆ ਕਹਿੰਦਾ ਤਾ, ਸੱਚੀ ਦੱਸੀ ਦਿਲ ਤੇ ਕਿਆ ਕਹਿੰਦਾ ਤਾ ਉਹ?
ਉਹ ਖੜ ਜਾ ਯਾਰ, ਫੁੱਬੂ ਜਾਲੇ ਹੱਥ ਜਿੱਕਣ ਲੋਕ ਬਾਹਨੇ ਉਹਨੇ ਔਖਣ ਪਾ
ਪਹਿਲਾ ਮੀਡੀਅਮ ਚ ਵਾਹ।
ਗ੍ਰਿਪ ਤਾਂ ਕੱਢਦੇ ਆ।
ਹਾਂ ਪਹਿਲੇ ਮੀਡੀਅਮ ਚ ਵਾਹ ਜੱਗੇ।
ਉਹ ਨਵਾਂ ਸਾਈਕਲ ਲਿਆਇਆ ਨਾਲੇ ਪਾਰਟੀ ਹੋ ਗਈ।
ਉਹ ਜੱਗੇ ਕਿਹੜੇ ਗੇਮ ਪਹਿਲਾ ਮੀਡੀਅਮ ਆ ਵਾਹ, ਪਹਿਲਾਂ ਮੀਡੀਅਮ ਫਿਰ ਦੂਆ ਮੀਡੀਅਮ, ਸਾਰੇ ਗੇਅਰ ਚੈੱਕ ਕਰ।
ਪਹਿਲਾਂ ਜਿੱਕਣ ਆਪਦੇ ਬਾਹੇ ਕਰਦੇ ਹੁਣ ਤੇ ਭੇਜਣਾ ਸਾਡਾ ਉਹ ਭੈਣ ਕੋਲ ਤੱਕ।
ਚੱਲ ਓ ਕੰਟਰੋਲਰ ਲਾ ਮੜਾ ਆ, ਦੂਆ ਮੀਡੀਅਮ ਆ ਬਾਈ ਇਹ। ਲੈ ਉਹ ਇੱਕ ਬੂਟਿਆਂ ਵਾਲਾ ਖੇਤ ਆ ਨਾ। ਲੈ ਭਾਈ ਛਪੰਜਾ ਤੀਹ ਦਾ ਜ਼ੋਰ ਦੇਖ ਲਓ ਅੱਜ। ਹਾਂ, ਆ ਪਹਿਲਾ ਮੀਡੀਅਮ ਕਿ ਦੂਆ? ਯਾਰ ਪਹਿਲੇ ਮੀਡੀਅਮ ਆ ਬਹੁਤ ਤੋਰਾ ਬਲਜੀਤ। ਹਾਂ, ਦੂਹਾ ਨਹੀਂ ਹੈਗਾ ਬਾਈ, ਇਹ ਤਾਂ ਗੱਲ ਹੈ। ਨਹੀਂ ਨਹੀਂ, ਬੰਦ ਨਾ ਕਰੀ ਕੇ। ਲੈ
ਆ ਬਹੁਤ ਕਰਿਆ ਹੁਣ, ਬਹੁਤ ਕਰਿਆ ਜੱਗਾ। ਉਹ ਨਾ ਜੋ ਜੋ ਹਟ ਜਾ।
ਅੰਕਲ, ਤੂੰ ਚਲਾ ਕੇ ਦੇਖ ਅੱਜ। ਆਹ ਗੇਅਰ ਨਹੀਂ ਬੰਦ ਹੁੰਦਾ ਬਾਈ। ਜਗ੍ਹਾ ਕਿਹੜਾ ਗੇਅਰ ਆ? ਪਹਿਲਾ ਮੀਡੀਅਮ ਆ ਬਾਈ।
ਉਹ ਜਿੱਥੇ ਖੇਤ ਵਾਲੇ ਮੇਰੇ ਕੋਲ ਡੰਡਾ ਲਿਆ ਉਰੇ ਤੇ।
ਉਹ ਅੰਕਲ ਤਾਂ ਹੀ ਪਤਾ ਲੱਗੂਗਾ।
ਉਹ ਜਾਣਦੇ ਕਰ ਯਾਰ।
ਇਹ ਵੀ ਭਗਦਾ ਅੱਜ।
ਆ ਕੇ ਆਇਆ ਉਹ ਬੱਚਾ।
ਆ ਕਿਆ ਏ? ਓ ਜੱਗੇ, ਓ ਲੈ, ਓ ਓ ਪਹਿਲੇ ਮੀਡੀਅਮ ਆ, ਟੂ ਵੀਲ ਲਵਾ ਲਾ ਕੇ ਦੇਖ ਬਾਈ। ਟੂ ਵੀਲ ਪਹਿਲਾ ਮੀਡੀਅਮ, ਟੂ ਵੀਲ ਲੈ ਪਿਆ ਆ ਦੂਆ ਮੀਡੀਅਮ। ਉਹ ਬਲਜੀਤ, ਦੂਏ ਮੀਡੀਅਮ ਚ ਤੋਰਾ ਕਿੰਨਾ ਨਾ? ਤੋਰਾ ਬਹੁਤ ਆ ਆਪਣੇ ਹਾਈ ਜਿੰਨਾ ਏ ਬਾਈ। ਸੰਤਾ ਬਾਜੇ ਸੁਣਦੀ, ਗੇਰਾ ਗੁਰਾ ਦਾ ਨਹੀਂ ਪਤਾ ਲੱਗਦਾ। ਹੋ ਹੋ ਜੱਗੇ, ਰੁਕਦਾ ਸੀ। ਓ ਗੱਲ ਸੁਣ, ਉਹ ਟੀਕਾ ਲੱਗੂਗਾ ਟੀਕਾ।
ਵਾਲੇ ਦਾ ਡਾਊਨ ਆ ਵਿਚਾਰਾ, ਡਾਊਨ ਇਹ ਬਹੁਤ ਆ।
ਜੱਗੇ ਬਹੁਤ ਤੇ ਇਹ ਜੌਂਡੇ ਕਿੰਨੀ ਜਾਨ ਹੈਗੀ ਆ? ਹਾਂ
ਨਹੀਂ, ਜੌਂਡੀ ਦਾ ਸਲਿੱਪ ਕੱਢਦਾ ਖੜ ਕੇ,
ਹਾਂ, ਅਰਜਨ ਜੀ ਨਹੀਂ।
ਅਰਜਨ ਨਾਲ ਵੀ ਘੱਟੇ ਆ।
ਹਾਂ ਦੇਖ ਲੈ।
ਪਹਿਲਾ ਮੀਡੀਅਮ, ਦੂਆ ਮੀਡੀਅਮ ਸਲਿੱਪ ਤਾਂ ਕੱਢਦਾ ਹੀ ਨਹੀਂ।
ਹਾਂ ਅੰਕਲ, ਜੌਂਡੀਅਰ ਨਹੀਂ ਦੱਬਦਾ ਹੈਗਾ, ਆਪਾਂ ਕਹਿ ਦਿੰਦੇ ਆ ਚਾਰ ਸਿਲੰਡਰ ਹੈ ਇਹ।
ਉਹ ਕੋਤੇ ਉਹ ਟਾਇਰ ਤਾਂ ਦੇਖ ਸਾਲੇ ਕਿਹੜੇ ਲਾਂਦਾ ਲੈ।
ਟਾਇਰਾਂ ਦਾ ਕੋਈ ਕਸੂਰ ਨਹੀਂ ਹੈਗਾ।
ਉਹ ਜੱਕਾ ਲੋਕ ਖੇਤ ਪਾਉਂਦੇ ਆਏ ਬਾਕੇ ਦਿਖਾ ਮੈਨੂੰ ਮਾੜਾ ਜਿਹਾ ਪਤਾ ਲੱਗੇ।
ਦੇਖ ਲੱਗੂਗਾ ਨਾ ਗੁਲੂਕੋਜ਼
ਨਹੀਂ ਦਾ ਟੀਕਾ ਲੱਗੂਗਾ ਤੇ ਮੋਟਾ ਭਰ ਕੇ ਜਿਹੜਾ ਜੱਗਾ ਜੱਗਾ ਬਹੁਤ ਭਰੀ ਫਿਰਦਾ ਨਾ ਐ ਉੱਪਰ ਨੂੰ ਕਰਕੇ ਉਹ ਲੱਗਣਾ ਇਹਦੇ।
ਬਾਈ। ਕੰਪ ਜਿਹੜੇ ਵੀ ਛੱਤੀ ਨਹੀਂ, ਜਿੰਨੇ ਵੀ ਛੱਤੀ ਦੀ ਐ ਸਭ ਮੋਡੀਫਾਈ ਹੋ ਕੇ ਚੱਲਦੇ ਨਾ, ਕੰਪਨੀ ਫਿਟਡ ਨਹੀਂ ਹੈਗਾ, ਉਹੀ ਕੰਮ ਹੈ ਬਾਈ।
ਮੋਡੀਫਾਈ ਹੋ ਕੇ ਚੱਲਦੇ ਆ ਬਾਈ।
ਨਾਮ ਦਾ ਚਾਰ ਸਿਲੰਡਰ ਹਾਲੇ ਨਹੀਂ ਚੱਲਦਾ ਇਹ।
ਗਿਆਰਾਂ ਹਲਾ ਨਹੀਂ ਹੱਥ ਖੜਾ ਲਿਆ ਤਾਂ ਫੜ ਕੇ।
ਅੰਕਲ ਜਿਹੜਾ ਕੰਟਰੋਲ ਲਾ ਕੇ ਬਾਈ ਦਾ
ਕੰਟਰੋਲ ਲੱਗਦਾ ਫੇ ਨਾਰਮਲ ਵਾਲਾ ਫਿਰ ਜਿੱਕ ਮਰ ਜਾ।
ਨਾਰਮਲ ਵਾਲਾ ਗੇੜਾ ਤਾਂ ਦਿਖਾ ਦਿਓ ਯਾਰ, ਇੱਕ ਲੋਕ ਖੇਤ ਜਿੱਕਣ ਖੇਤ ਪਾਉਂਦੇ ਆ ਲੋਕ ਆਏ ਗੇੜਾ ਦੋ।
ਐ ਝੂਟਾ ਦਿਖਾ ਦੋ। ਹਾਪੀ ਦੇ ਦਿਆ ਬਲਜੀਤ ਅੰਕਲ ਨੂੰ ਮਾੜੀ ਜੀ ਕਾ।
ਅੰਕਲ ਤਿਆਰ ਹੈ ਯਾਰ, ਉੱਪਰ ਬਹਿਣਾ ਅੰਕਲ, ਉੱਪਰ ਖੜ ਯਾਰ, ਉੱਪਰ ਖੜ।
ਉਹ ਨਹੀਂ ਯਾਰ, ਜਿੱਕਣ ਆਮ ਲੋਕ ਪਾਉਂਦੇ ਉੱਕਣ ਵਾਹ।
ਹਾਂ ਹਾਲ ਵੀ ਭਾਈ ਬੱਖੀ ਪਾੜ ਹੈ, ਧੀਮਾਨ ਵਾਲਿਆਂ ਦੇ ਐ।
ਹਲ ਭਾਰੇ ਆ।
ਕੁਛ ਕ ਖੇਤ ਬੂਟੇ ਵਾਲਾ ਯਾਰ ਕਿਹੜਾ ਏ ਬਾਈ। ਤੁਸੀਂ ਕਹੀ ਗਏ ਡੈਮੋ ਡੈਮੋ, ਦੇਖ ਲਓ ਡੈਮੋ ਅੱਜ ਫਿਰ ਬਾਈ। ਜਿਹੜੇ ਹਿਸਾਬ ਨਾਲ ਜੱਗਾ ਬਹੁਤ ਅਠਾਈ ਹਾਲ ਘਟਾਉਂਦਾ, ਇਹਦੇ ਟੀਕਾ ਲੱਗਣਾ ਏ। ਮਿੱਟੀ ਕਰਤੀ ਲਾਲ।
ਰੇਤਾ ਤਾਂ ਲਿਆਂਦਾ ਸਾਲਾ ਥੱਲੇ ਤੇ। ਤੋੜਦੇ ਤੋੜਦੇ ਕੋਈ ਗੱਲ ਨਹੀਂ, ਤੋੜਦੇ ਮੈਂ ਲੈਣਾ ਆ ਜਾ ਸਾਰੀਆਂ ਖੇਤ
ਆਏ ਨੇ ਮਾਰਾ ਤੋਰਾ ਯਾਰਾ ਸਾਹਮ ਨਹੀਂ ਹੋਣਾ। ਪਹਿਲਾ ਹਾਈ ਬਾਈ ਲਾਤਾ ਹੁਣ। ਲਓ ਜੀ ਬਾਈ, ਸਾਰੇ ਗੇਅਰ ਚੈੱਕ ਕਰ ਲਏ ਇਹਦੇ। ਚੰਗਾ ਸਿੰਪਲ ਵਾਹੀ ਵੀ ਦੇਖ ਲਈ। ਕਿੱਡਾ ਟਰੈਕਟਰ ਹੈ, ਜਿੱਡਾ ਟਰੈਕਟਰ ਬਾਈ ਉਨੀ ਜਾਨ ਹੈ ਨਹੀਂ।
ਜਦੇ ਦਬ ਜਾਂਦਾ, ਜਦੇ ਦਬ ਜਾਂਦਾ।
ਜੇਕਰ ਕਿੰਨੇ ਗੇਅਰਾਂ 'ਚ ਦਬਿਆ ਇਹ, ਰਿਐਲਿਟੀ 'ਚ ਦੱਸ ਹੁਣ ਸਾਰਾ ਕੁਝ।
ਦੂਜਾ ਮੀਡੀਅਮ ਵੀ ਨਹੀਂ ਚੱਕਦਾ, ਦੂਜਾ ਹਾਈ ਵੀ ਨਹੀਂ ਚੱਕਦਾ।
ਪਹਿਲਾ ਹਾਈ,
ਪਹਿਲਾ ਮੀਡੀਅਮ 'ਚ ਮਾੜੇ ਸਲਿੱਪ ਕੱਢਦਾ, ਪਹਿਲੇ ਹਾਈ 'ਚ ਵੀ ਦਬਦਾ ਹੀ ਆ।
ਪਹਿਲਾ ਹਾਈ ਹੈ ਨਹੀਂ ਹੈ, ਟੀਕਾ ਲੱਗਣਾ ਫਿਰ।
ਟੀਕਾ ਲੱਗਣਾ ਤੇ ਮੋਟਾ ਭਰ ਕੇ। ਨਹੀਂ ਉਹ ਵੱਡਾ ਟਰੈਕਟਰ, ਚਾਰ ਸਿਲੰਡਰ, ਕਿਆ ਕੰਪਨੀ ਦਾ।
ਪੰਦਰਾਂ ਹਾਲ ਕੁਝ ਵੀ ਨਹੀਂ ਹਾਲੇ। ਅਸੀਂ ਰਸਤੇ 'ਚ ਗੱਲਾਂ ਕਰਦੇ ਰਹੇ ਵੀ ਛੋਟੇ ਹਾਲ। ਅੰਕਲ ਕੀ ਕਰੀਏ?
ਉਹ ਜਿੱਕਣ ਲੋਕ ਪਾਉਂਦੇ ਆ ਭੱਜਿਆ ਫਿਰਦਾ, ਤਿੰਨ ਗੇੜੇ ਕਰਦਾ ਕੀਲੇ ਦੇ। ਆ ਆ ਆ ਆ ਬਾਹੀ ਮੈਨੂੰ ਇੱਧਰ ਦਿਖਾ ਆ ਆ ਕੇ ਆਏ।
ਹਾਂ ਓਏ ਇਹਦਾ ਡੈਮੋ ਦੇਖੀ ਆ ਵੀ ਟੀਕਾ ਵੀ ਤਾਂ ਹੀ ਲੱਗੂਗਾ।
ਕਿੰਨੇ ਕੁ ਚੱਕਰ ਰੋ ਮਾਰਦਾ ਫਿਰ ਬੰਦ ਹੋ ਜਾਂਦਾ।
ਦੇਖੇ ਚੱਕਰ ਕਿੰਨੇ ਤੋੜਦਾ ਸੂਈ ਪਿੱਛੇ।
ਹਾਂ, ਐ ਐ ਆਉਂਦੀ
ਲੈ ਭਾਈ ਜੱਗੇ ਬੌਸਿਆਂ ਭਰਾਵਾ ਆਪਣੇ, ਦੇਖ ਲੈ ਜਾਏ ਚੱਲਦਾ ਇਹ ਵੀਡੀਓ ਦੇਖ ਲਈ ਸਾਡੀ ਵੀ ਆਹ ਕੁਛ ਇਹਦਾ, ਇਹਨੂੰ ਤਕੜਾ ਕਰ ਦੇ।
ਤੇ ਦੂਆ ਹਾਈ ਤਾਂ ਨਹੀਂ ਚੱਕ ਸਕਦਾ ਹੁਣ, ਹੁਣ ਤਾਂ ਦੂਆ ਮੀਡੀਅਮ ਹੀ ਮਰਦਾ ਇਹ।
ਦੂਏ ਹਾਈ ਤੇ ਤਾਂ ਗੇੜੇ ਬਹੁਤ ਹੋ ਜਾਂਦੇ, ਦੂਏ ਹਾਈ ਦਾ ਕੰਟਰੋਲ।
ਯਾਰ ਦੂਏ ਮੀਡੀਅਮ ਬਹੁਤ ਸਿੰਪਲ ਵਾਇਆ, ਦੂਏ ਮੀਡੀਅਮ ਤਾਂ ਦੇਖ ਕਿੰਨਾ ਗੇੜਾ ਏ।
ਇੱਕ ਹੈਗੀ
ਅੰਕਲ ਹੌਸਲਾ ਰੱਖ, ਅਠਾਰਾਂ ਲੱਖ ਰੁਪਈਆ ਚੱਲੂਗਾ। ਜੱਗੇ ਬਹੁਤ ਟੀਕਾ ਲਾਉਣਾ ਇਹਦੇ।
ਨਹੀਂ, ਇੱਕ ਇੱਕ ਗੱਲ ਹੈਗੀ, ਇੰਜਣ ਧੂਆਂ ਨਹੀਂ ਬੰਦ ਨਹੀਂ ਹੁੰਦਾ।
ਹਾਂ ਹਾਂ ਵੀ ਜਿੱਡਾ ਟਰੈਕਟਰ ਆ ਉਨਾ ਜ਼ੋਰ ਨਹੀਂ ਮਾਰਦਾ, ਜਿਹੜਾ ਅਸੀਂ ਰਿਐਲਿਟੀ 'ਚ ਦੇਖਿਆ ਏ।
ਮਾਰਦਾ ਮਾਰ ਮਾਰਦਾ
ਉਹ ਬਾਈ ਲੈ ਕੇ ਆਇਆ, ਉਹ ਦੇਖ ਲਓ ਕਿਹੜਾ ਏ।
ਨੰਗਿਆ ਇੱਕ ਛਪੰਜਾ ਦੀ ਪਹਿਲਾਂ ਰੋਡ ਪਰ
ਹਾਂ ਛਪੰਜਾ ਦੀ ਲੰਘਿਆ ਉਹ ਟੂ ਵੀਲ ਹੈ। ਜਗੇ ਆ ਵੀ ਦੇਖੀਏ, ਇੱਕ ਆ ਗਿਆ ਏ।
ਇਹਨੂੰ ਖੜਾ ਕੇ ਪਾ ਫਾੜਿਆ ਹੈ।
ਘਰੋਂ ਮਜਰੇ ਵਾਲਾ ਦਾ ਗੁਰਦੁਆਰੇ ਵਾਲਾ ਦਾ।
ਹੁਣ ਦੱਸ ਅੰਕਲ, ਤੇਰਾ ਜੌਂਡਰੀ ਚ ਜਾਨ ਹੈਗੀ ਏ?
ਹੈਂ, ਉਹ ਇੱਕ ਇੰਨੀ ਕਿੱਥੇ ਆ
ਲੈ ਕਿਹੜਾ ਜੌਂਡੀਅਰ ਚ ਇੰਨੀ ਜਾਨ ਕਿੱਥੇ ਆ? ਜੌਂਡੀਅਰ ਦਾ ਕਿਤੇ ਬਹੁਤ ਵੱਧ ਜ਼ੋਰ ਮਾਰਦਾ। ਜਗੇ ਜੌਂਡੀਅਰ ਖਿੱਚਦਾ ਇਹ ਪੰਦਰਾਂ ਵਾਲਾ।
ਦੋਵੇਂ ਲੀਵਰ ਥੱਲੇ ਛੱਡ ਕੇ।
ਟੀਕਾ ਕਿਹਦੇ ਲੱਗਿਆ ਵਾ ਉਹਦੇ ਆਏ ਵੀ ਦੱਸ ਦੇ।
ਇੰਜੈਕਸ਼ਨ ਦਾ ਕਮਾਲ ਹੈ, ਇੰਜੈਕਸ਼ਨ ਦਾ ਕਮਾਲ ਹੈ ਇਹ।
ਹਾਂ ਠੀਕ ਹੈ, ਤਾਂ ਕਮਾਲ।
ਉਹ ਟਰੈਕਟਰ ਭਾਰਾ ਏ ਵੀ ਉਨੀ ਪਾਵਰ ਕੱਢਦਾ ਨਹੀਂ ਜਿੰਨੀ ਐਚ ਪੀ ਹੈ।
ਹਲਾ,
ਫੇਰ ਤਾਂ ਜੱਗੇ ਯਾਰ ਆਪਣਾ ਜੌਂਡੀਅਰ ਵਾਲਾ ਨੱਬੇ ਨੱਬੇ ਐਚ ਪੀ ਦਾ ਹੋਣਾ ਏ, ਜਿੰਨੀ ਜਾਨ ਕੱਢਦਾ ਉਹ।
ਜਿਹੜਾ ਦੇਖਣੇ ਨੂੰ ਹੈ ਨਾ, ਉਹ ਤਾਂ ਸੌ ਦਾ ਹੋਣਾ ਚਾਹੁੰਦੀ ਆ,
ਹਾਂ ਇਹਦਾ ਇਹ ਪਝੱਤਰ,
ਉਹਦਾ ਤਾਂ ਬਹੁਤ ਜਾਨ ਆ।
ਜਿੱਦਾਂ ਸਾਲਾ ਦੇਖਣੇ ਨੂੰ ਉਹਨਾਂ ਕੱਦ ਨਹੀਂ।
ਉਹਦੀ ਤਾਂ ਕੋਈ ਤੋੜੇ ਨਹੀਂ, ਉਹਦਾ ਤਾਂ ਕੋਈ ਪਾਵਰ ਹੀ ਨਹੀਂ ਜਾਂਦੀ।
ਹੁਣ ਇਹਦਾ ਬਾਰਵਾਂ ਪਤਾ ਲੱਗੂਗਾ ਬਾਈ ਤੋੜਦਾ ਪਝੱਤਰ ਐਚ ਪੀ ਦਾ।
ਇਹ ਤਾਂ ਗਿਆਰਾਂ ਵਾਲਾ ਨੂੰ ਵੀ ਬੰਦ ਹੁੰਦਾ।
ਸਹੀ ਗੱਲ ਹੈ,
ਉਹ ਜਿੱਕਣ ਲੋਕ ਪਾਉਂਦੇ ਆ, ਉਹ ਕਿਹੜੇ ਗੇਟ ਚ ਪਾਉਂਦੇ ਇਹਨੂੰ?
ਲੋਕ ਇਹਨੂੰ ਪਹਿਲੇ ਲੋਹ ਚਵਾਉਂਦੇ ਆ।
ਉਹ ਉੱਕਣ ਬਾਹ ਕੇ ਦੇਖ ਲਾ।
ਉਹ ਬਾਏ ਲਿਆ ਉਕੜਾ ਵੀ ਦੇਖੇ ਭਾਰਾ ਜ਼ਿਆਦਾ ਹੈ।
ਆਪਣਾ ਅਰਜਨ ਪਹਿਲੇ ਹਾਈ 'ਚ ਪੰਦਰਾਂ ਹਲ ਖਿੱਚਦਾ,
ਖਿੱਚੇ ਆਪਾਂ ਨੇ ਵੀਡੀਓ ਪਾਈ ਵੀ ਹੈ, ਖੜਾ ਹੁੰਦਾ ਏ।
ਵੀਡੀਓ ਪਾਈ ਵੀ ਆ ਪਹਿਲੇ ਇਹ ਪਹਿਲੇ ਹਾਈ 'ਚ ਬੰਦ ਹੁੰਦਾ।
ਹੂੰ
ਆਪਾਂ ਨੇ ਪਾਈ ਵੀ ਨਾ ਵੀਡੀਓ ਸਿੰਧੂ ਮੈਂ
ਆਪਣਾ ਆਪਣਾ ਅਰਜਨ ਵੀ ਸੌ ਐਚ ਪੀ ਦਾ, ਅਰਜਨ ਕਿਹੜਾ ਘੱਟ ਆ, ਸੌ ਦੇ ਨੇੜੇ ਨੇੜੇ।
ਅਰਜਨ ਵੀ ਬਾਈ ਤਕੜਾ ਕਰਾਇਆ ਪਿਆ ਏ।
ਅਰਜਨ ਦਾ ਟੀਕਾ ਬੜਾ ਲੱਗਿਆ ਵਾ ਸਿਆਲ ਮਾਂਗੂ ਨੂੰ ਚੜ ਕੇ ਕਾਂਬੇ ਵਾਲਾ।
ਸਹੀ ਗੱਲ ਆ ਬਾਈ, ਸਿੰਪਲ ਆ ਖਿੱਚੇ, ਮੋਡੀਫਾਈ ਹੋਏ ਪਾ ਖਿੱਚਦਾ ਏ।
ਆਜਾ ਉੱਪਰ ਦਿਖਾਈਏ।
ਹਾਂ ਆਹੋ ਅੰਕਲ ਡੈਮੋ ਰਹਾਉਂਦੇ ਸੀ ਗਿਆਰਾਂ ਵਾਲਾ ਪਰ ਇੰਨਾ ਰੁਪਿਆ ਲਾਇਆ ਪਿਆ, ਹਾਲ ਹੋ ਗਿਆ ਬਾਈ।
ਉਹ ਇੰਨਾ ਰੁਪਈਆ ਲਾਇਆ ਵਾ ਹਾਲ।
ਇਹ ਤਿਆਰ ਹੁੰਦੇ ਇੱਕ ਵਾਰ ਅੰਕਲ। ਕੜਿਆ ਹੁਣ ਕਿਹੜਾ ਗੇਰਾ ਕਿਹੜਾ ਏ?
ਪਹਿਲਾ ਮੀਡੀਅਮ
ਹਾਂ ਪਹਿਲਾ ਮੀਡੀਅਮ
ਦੋ ਹਜ਼ਾਰ ਚੱਕਰ
ਚੱਕਰ ਦੋ ਹਜ਼ਾਰ। ਸਿੱਧਾ ਜਿਹਾ ਕਰ ਪਹਿਲਾਂ, ਸਿੱਧਾ ਜਿਹਾ।
ਸਿੱਧਾ ਹੀ ਆ, ਇਹਦਾ ਹੋਰ ਤੁਰਨਾ ਹੀ ਨਹੀਂ।
ਹਾਂ ਗਿਆਰਾਂ ਹਾਲ, ਗਿਆਰਾਂ ਹਾਲ ਮਾ ਠੀਕ ਆ।
ਹਾਂ
ਦੂਆ ਕਿਹੜੇ ਬਣਾਈ ਦਾ? ਫੋਰ ਬਾਈ ਫੋਰ ਦੂਆ ਲਾਈ ਦਾ।
ਹਾਂ,
ਦੂਆ ਮੀਡੀਅਮ ਆ ਬਾਈ ਗਿਆਰਾਂ ਵਾਲਾ ਨੂੰ, ਪਹਿਲੇ ਮੈਂ ਹੀ ਚੱਲਦਾ। ਪਹਿਲਾ ਹੈ ਜੱਗਾ ਵੀ ਹੈਰਾਨ ਆ ਬਈ, ਐਡਾ ਟਰੈਕਟਰ ਕਰਦਾ ਕਿਆ ਇਹ। ਦੂਆ ਮੀਡੀਅਮ
ਗਿਆਰਾਂ ਵਾਲਾ।
ਗਿਆਰਾਂ ਵਾਲਾ ਨੂੰ ਦੂਏ ਮੀਡੀਅਮ ਚ ਤਾਂ ਮਰ ਗਿਆ ਇਹ। ਚੱਲ ਜੱਗੇ ਚੱਲੀਏ, ਹੋ ਗਿਆ ਡੈਮੋ।
ਚੌਥਾ ਲੋ।
ਚੌਥਾ ਲੋ ਟਾਪ ਲੋ, ਹਾਂ ਟਾਪ ਲੋ ਚ ਹੈਗਾ ਪਰ ਤੋਰਾ ਘੱਟ ਹੈ। ਹਾਂ ਉਹ ਪਤਾ ਗੱਲ ਕਿਆ ਹੋ ਗਈ, ਉਹ ਨਿੱਗਰ ਜ਼ਿਆਦਾ ਹੈ, ਖਰਾਕ ਜ਼ਿਆਦਾ ਦੇਤੀ ਨੂੰ ਅੰਕਲ। ਉਹ ਨਿੱਗਰ ਜ਼ਿਆਦਾ ਭਾਰਾ ਇਹ, ਭਾਰੇ ਦੇ ਹਿਸਾਬ ਨਾਲ ਖਰਾਕ ਘੱਟ।
ਇਹਦੇ ਨਾਲ ਤਾਂ ਸਾਲਾ ਪੰਜ ਸੌ ਪਝੱਤਰ ਲਿਆਉਂਦੇ ਉਹ ਵਧੀਆ ਤਾਂ।
ਚੌਥਾ ਲੋ ਫਿਰ ਉਹਨੇ ਹੀ ਖਿੱਚਣਾ।
ਠੀਕ ਹੈ, ਪੰਜ ਸੌ ਪਝੱਤਰ ਖਿੱਚ ਲੈਂਦਾ ਗਿਆਰਾਂ ਵਾਲਾ।
ਚੌਥਾ ਲੋ।
ਚੌਥਾ ਲੋ, ਇਹਦਾ ਗੇੜਾ ਘੱਟ ਚੌਥੇ ਲੋ ਚ ਨਾ ਮੀਡੀਅਮ ਹੈ। ਅਸੀਂ ਹਾਲੇ ਜੌਂਡੇ ਨੂੰ ਕਹੀ ਜਾਂਦੇ ਤੇ ਘੱਟ ਜਾਣਾ ਜੀ, ਇਹ ਵੀ ਪਰਖ ਲਿਆ।
ਜਾਉਂਦੇ ਜਦਾਂ ਬਾਈ ਕੋਈ ਤੋੜੇ ਨਹੀਂ ਉਹਦਾ ਤਾਂ ਆਪਣਾ।
ਹੂੰ
ਉਹਦੇ ਮਾਸੜ ਦੀ ਵੀਡੀਓ ਦੇਖਿਓ, ਆਹੀ ਖੇਤ ਪਲਾਓ ਚਾਰੇ ਟਾਇਰ ਸਲਿੱਪ ਕੱਢਦੇ ਖੜੇ, ਮੈਂ ਥੱਲੇ ਉਤਰ ਗਿਆ, ਚੱਲੀ ਗਿਆ ਉੱਤੇ।
ਹੂੰ ਤੂੰ ਜਾਨ ਹੈਗੀ ਹੈ।
ਚੱਲੀਏ ਫਿਰ।
ਚੱਲ
ਇਹ ਵੀ ਕੱਢੂਗਾ ਆਏ ਹੁਣ।
ਹਾਂ ਹਾਲੇ ਕੱਢੂਗਾ ਇਹ ਅੰਕਲ।
ਕਹਿੰਦੇ ਬੁਖਾਰ ਚੜਿਆ ਹੋਇਆ, ਕਾਲਾ ਪੀਲੀਆ ਹੋਇਆ ਮੈਨੂੰ।
ਅੰਕਲ ਕਹਿੰਦਾ ਮੈਨੂੰ ਨਾ ਇਹ ਲਿਆਉਂਦੇ ਨੇ ਗਿਲ ਤੇ।
ਲੋੜਾ ਹੋ ਗਿਆ ਕਹਿੰਦਾ।
ਯਾਰ ਇੰਨੇ ਪੈਸੇ ਲਾ ਕੇ ਆ ਹਾਲ।
ਚਲ ਆ ਜਾ ਓਏ।
ਦੇਖ ਇੰਨਾ ਮਾਣ ਹੈਗਾ ਤੈਨੂੰ?
ਜਾ ਕੇ ਆਈਏ ਫਿਰ ਟੀਕੇ ਵਾਲੇ ਭਾਈ ਕੋਲ।
ਨਹੀਂ ਤੈਨੂੰ ਇੰਨਾ ਮਾਣ ਹੈਗਾ ਤੇਰੇ ਕੋਲ?
ਮੈਨੂੰ ਲੱਗਦਾ ਤਾਂ ਵੀ ਡਾਊਨ ਜਿਹੀ ਆ, ਮੈਂ ਪਹਿਲੇ ਹੀ ਦੇਖ ਲਿਆ।
ਹਾਂ ਨਹੀਂ ਜਿੱਕਣ ਆਪਾਂ ਗੱਲਾਂ ਕਰਦੇ ਆਉਂਦੇ ਨੇ ਵੀ ਹਲ ਬੜੇ ਚਾਹੀਦੇ ਆਏ ਆ, ਵੀ ਮਾਣ ਵੱਧ ਤਾ।
ਹਾਂ ਮੈਨੂੰ ਤਾਂ ਹਾਂ
ਚੱਲ ਕੋਈ ਨਹੀਂ, ਕੋਈ ਨਹੀਂ ਸ਼ੇਰਾ, ਕੋਈ ਨਹੀਂ, ਤਕੜਾ ਕਰੂਗੇ ਤੈਨੂੰ।
ਤਗੜਾ ਕਰਕੇ ਲੈ